ਮੈਂ ਸਾਰੇ ਅਫਸਰਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਬਿਲਕੁਲ ਲੇਟੈਸਟ ਮਾਡਲ ਹੈ, ਬਿਲਕੁਲ ਲੇਟੈਸਟ ਮਸ਼ੀਨਰੀ ਹੈ, ਨੌਜਵਾਨ ਇੰਜੀਨੀਅਰ ਨੇ ਜਿਹੜੇ ਕਿ ਲੇਟੈਸਟ ਪੜ੍ਹਾਈਆਂ ਕਰਕੇ ਆਏ ਨੇ, ਤੇ ਸਾਡੇ ਕੋਲੇ ਤਿੰਨ ਚਾਰ ਸਟੇਟਾਂ ਤੋਂ ਇਸ ਪਲਾਂਟ ਨੂੰ ਦੇਖਣ ਵਾਸਤੇ ਨੁਮਾਇੰਦੇ ਪਹੁੰਚ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਟਰੀਟ ਕਰਦੇ ਹੋ, ਕਿਉਂਕਿ ਹਾਲਾਂਕਿ ਪਾਣੀ ਤਾਂ ਹਰੇਕ ਸਟੇਟ 'ਚ ਹੀ ਟਰੀਟ ਹੁੰਦਾ, ਪਰ ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟਰੀਟ ਹੋ ਕੇ ਮਿਲਦੀ ਹੈ ਉਹ ਉਹ ਕਿਸੇ ਕੋਲੇ ਹੈ ਨਹੀਂ। ਸੋ ਮੈਂ ਵਧਾਈ ਵੀ ਦੇਣੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਜੋ ਤੁਹਾਡੇ ਜ਼ਰੀਏ ਸੁਣ ਰਹੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਅੱਜ ਤੋਂ ਸਦੀਆਂ ਪਹਿਲਾਂ, ਜੇ ਥੋੜਾ ਬਹੁਤ ਵੀ ਉਹਦੇ ਤੇ ਅਮਲ ਕਰ ਲਈਏ, ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ ਤੇ ਧਰਤੀ ਨੂੰ ਮਾਤਾ ਦਾ ਦਰਜਾ, ਜੇ ਕਿਤੇ ਦਰਜੇ ਕਾਇਮ ਰੱਖ ਲਈਏ ਤਾਂ ਸਾਡੇ ਵਰਗੀ ਧਰਤੀ ਕਿਤੇ ਹੋਰ ਨਹੀਂ। ਕੌਮ ਸਾਡੀ ਮਿਹਨਤੀ ਹੈ, ਕੌਮ ਵੀ ਕਿਤੇ ਹੋਰ ਹੈ ਨਹੀਂ ਇੰਨੀ ਮਿਹਨਤੀ, ਕੁਰਬਾਨੀਆਂ ਵੀ ਕਿਤੇ ਇੰਨੀਆਂ ਹੈ ਨਹੀਂ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਬੰਦੇ ਆ।